ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਜਲਵੇੜਾ। ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋਗੇ ਕੀ ਹਾਲਾਤ ਨੇਗੇ। ਦੇਖੋ, ਨਹਾਉਣ ਦੇ ਲੈਟਰਿਨ ਦੇ ਇਹਦੇ ਪਰਦਾ ਨਹੀਂ ਹੈਗਾ, ਮੰਨ ਲਓ ਇਹਦੇ ਪੱਲਾ ਵੀ ਨਹੀਂ ਲਵਾ ਸਕਦੇ, ਇੰਨੀ ਗਰੀਬੀ ਹੈ ਇਸ ਘਰ ਦੇ ਵਿੱਚ। ਉੱਤੋਂ ਰੱਬ ਨੇ ਇਸ ਘਰ ਦੇ ਵਿੱਚ ਪਹਿਲੀ ਗਰੀਬੀ ਸੀ, ਉੱਤੋਂ 25 ਸਾਲ ਦਾ ਨੌਜਵਾਨ ਹੈ ਜੋ ਕਿ ਮੰਜੇ ਦੇ ਉੱਤੇ ਪਿਆ ਹੈਗਾ। ਦੇਖੋ ਕਿੱਦਾਂ ਦੇ ਹਾਲਾਤ ਨੇ ਘਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋਗੇ। ਜਿਹੜਾ ਇਹ ਬਾਈ ਪਿਆ ਹੈਗਾ, ਅੱਜ ਤੋਂ 6-7 ਸਾਲ ਪਹਿਲਾਂ ਇਹਦਾ ਐਕਸੀਡੈਂਟ ਹੋ ਗਿਆ ਸੀ ਮੋਟਰਸਾਈਕਲ ਤੇ, ਇਹਦੀ ਰੀੜ੍ਹ ਦੀ ਹੱਡੀ ਟੁੱਟ ਗਈ ਸੀ। ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋ ਜੀ, ਕਿੰਨੀ ਗਰੀਬੀ ਹੈ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਦਾਨੀ ਸੱਜਣਾ ਤੱਕ ਇਹ ਵੀਡੀਓ ਪਹੁੰਚ ਜਾਵੇ। ਦੇਖੋ, ਇੱਕ ਘਰ ਹੈਗਾ, ਕਮਰੇ ਦੇ ਮੰਨ ਲਓ ਕੁਛ ਵੀ ਨਹੀਂ ਹੈਗਾ, ਪੱਲਾ ਵਗੈਰਾ, ਇੰਨੀ ਗਰੀਬੀ ਘਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ। ਇਹ ਮਾਤਾ ਜੀ ਨੇ, ਆਹ ਦੇਖੋ, ਇਹ ਜੇ ਪਾਏ ਪਰਲੇ ਪਾਸੇ ਪਾਇਆ, ਇਹ ਟੀਨ ਪਾਇਆ ਹੈ ਉੱਪਰੋਂ, ਹੈ ਨਾ। ਗਰਮੀਆਂ ਦੇ ਵਿੱਚ ਤਪਦਾ ਗਾ, ਠੰਡ ਦੇ ਵਿੱਚ ਠੰਡਾ ਰਹਿੰਦਾ ਗਾ। ਬਹੁਤ ਮਾੜੇ ਹਾਲਾਤ ਨੇ ਘਰ ਦੇ, ਤੁਸੀਂ ਆਪ ਹੀ ਦੇਖ ਸਕਦੇ ਹੋਗੇ ਵੀਡੀਓ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜੀ, ਮਾਤਾ ਜੀ ਬੈਠੇ ਵਿਚਾਰੇ ਚੁੱਲ੍ਹੇ ਮੂਹਰੇ ਅੱਗ ਮਚਾ ਰਹੇ ਨੇਗੇ। ਆਹ ਦੇਖੋ, ਇਹ ਇੱਕ ਕਮਰਾ ਛੋਟਾ ਜਿਹਾ ਬਣਾਇਆ ਹੋਇਆ ਹੈਗਾ, ਇਹਦੇ ਵੀ ਨਹੀਂ ਵਿਚਾਰਿਆਂ ਨੇ ਕੋਈ ਬੂਹਾ ਵਗੈਰਾ ਲਾਇਆ ਹੈਗਾ। ਅਤੇ ਆਹ ਤੂੜੀ ਵਾਲਾ ਕਮਰੇ ਛੱਤ ਦਿਖਾਉਣਾ ਤੁਹਾਨੂੰ ਜੀ, ਦੇਖੋ ਕਿਵੇਂ ਡਿੱਗੀ ਪਈ ਹੈਗੀ, ਹੈ ਨਾ। ਕਿਉਂ ਗਰੀਬੀ ਇੰਨੀ ਹੈਗੀ ਕਿ ਕੁਛ ਵੀ ਵਿਚਾਰੇ ਕਰ ਨਹੀਂ ਸਕਦੇ ਹੈਗੇ। ਅਤੇ ਇਹਦੇ ਘਰ ਦੇ ਵਿੱਚ ਸਾਰੇ ਮਤਲਬ ਲੋੜਵੰਦ ਪਰਿਵਾਰ ਹੈਗਾ, ਕੋਈ ਵੀ ਇੱਦਾਂ ਦਾ ਨਹੀਂ ਹੈਗਾ ਵੀ ਕੰਮ ਕਰ ਸਕੇ। ਮੁੰਡਾ 25 ਸਾਲ ਦਾ ਨੌਜਵਾਨ, ਉਹ ਵਿਚਾਰਾ ਮੰਜੇ ਨਾਲ ਪਿਆ, ਬਾਪੂ ਜੀ ਨੇ ਉਹ ਬਜ਼ੁਰਗ ਨੇਗੇ। ਤਾਂ ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਘਰ ਦੇ ਕਿੰਨੇ ਮਾੜੇ ਹਾਲਾਤ ਨੇ। ਵਾਹਿਗੁਰੂ ਇੱਦਾਂ ਦੀ ਗਰੀਬੀ ਕਿਸੇ ਨੂੰ ਨਾ ਦੇਵੇ। ਆਹ ਦੇਖੋ ਕੀ ਹਾਲਾਤ ਨੇ ਘਰ ਦੇ, ਵਾਹ ਮੇਰੇ ਮਾਲਕਾ। ਤੁਸੀਂ ਦੇਖ ਸਕਦੇ ਹੋਗੇ।
ਹਾਂਜੀ ਬਾਈ ਜੀ, ਇਹ ਬੂਟਾ ਸਿੰਘ ਦਾ ਅਕਾਊਂਟ ਨੰਬਰ ਹੈਗਾ। ਜੋ ਵੀ ਬਾਈ ਇਹਦੀ ਹੈਲਪ ਕਰਨਾ ਚਾਹੁੰਦਾ, ਮਦਦ ਕਰਨਾ ਚਾਹੁੰਦਾ ਹੈਗਾ, ਤੋਂ ਇਸ ਨੰਬਰ ਤੇ ਇਹਦੀ ਮਦਦ ਕਰ ਸਕਦਾ ਹੈਗਾ। ਤੇ ਇਹ ਕੰਟੈਕਟ ਨੰਬਰ ਆ ਬਾਈ ਬੂਟਾ ਸਿੰਘ ਦਾ, ਉਹਦੇ ਨਾਲ ਗੱਲਬਾਤ ਕਰ ਸਕਦਾ ਹੈਗਾ। ਠੀਕ ਹੈ ਜੀ, ਵੱਧ ਤੋਂ ਵੱਧ ਬਾਈ ਦਾ ਸਾਥ ਦਿਓ। ਹਾਂਜੀ ਬਾਈ ਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਜਲਵੇੜਾ ਤੇ ਬਾਈ ਬੂਟਾ ਸਿੰਘ ਹੈਗਾ। ਬਾਈ ਦਾ ਐਕਸੀਡੈਂਟ ਹੋ ਗਿਆ ਸੀਗਾ। ਸਤਿ ਸ਼੍ਰੀ ਅਕਾਲ ਬਾਈ। ਤੇ ਕਿੰਨਾ ਚਿਰ ਹੋ ਗਿਆ ਬਾਈ ਤੁਹਾਡੇ ਐਕਸੀਡੈਂਟ ਨੂੰ?
6-7 ਸਾਲ ਹੋ ਗਏ।
ਅੱਛਾ, 6-7 ਸਾਲ ਹੋ ਗਏ। ਕੀ ਪ੍ਰੋਬਲਮ ਹੋ ਗਈ ਸੀਗੀ?
ਰੀੜ੍ਹ ਦੀ ਹੱਡੀ ਟੁੱਟ ਗਈ ਸੀ, ਐਕਸੀਡੈਂਟ ਹੋ ਗਿਆ ਸੀ।
ਅੱਛਾ, ਰੀੜ੍ਹ ਦੀ ਹੱਡੀ ਟੁੱਟ ਗਈ ਸੀਗੀ। ਤੇ ਹੁਣ ਤੁਰ ਫਿਰ ਕੋਈ ਜਮੀ ਵੀ ਨਹੀਂ?
ਨਹੀਂ, ਜਮੀ ਨਹੀਂ ਤੁਰਦੇ ਹੁਣ।
ਅੱਛਾ। ਤੇ ਇਹ ਬਾਪੂ ਜੀ ਨੇ ਇਹਨਾਂ ਦੇ। ਤੇ ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਤੇ ਕਿੰਨਾ ਕੁ ਟਾਈਮ ਹੋ ਗਿਆ ਬਾਪੂ ਜੀ ਬਾਈ ਨੂੰ?
ਹੁਣ ਪੜਾਂ ਜੀ 6-7 ਸਾਲ ਹੋ ਗਏ।
ਅੱਛਾ ਜੀ। ਤੇ ਕਿੱਥੋਂ ਇਲਾਜ ਵਗੈਰਾ ਕਿੱਥੋਂ ਕਰਾਇਆ ਇਹਨਾਂ ਦਾ ਫਿਰ ਤੁਸੀਂ?
ਬਠਿੰਡੇ ਤੋਂ ਜੀ, ਪ੍ਰਾਈਵੇਟ ਤੋਂ।
ਅੱਛਾ, ਬਠਿੰਡੇ ਤੋਂ। ਚਲਾ ਤੇ ਬਾਈ। ਤੇ ਅੱਜ ਆਪਾਂ ਪਿੰਡ ਪਹੁੰਚੇ ਜੀ ਜਲਵੇੜੇ, ਤੇ ਇਹ ਬਾਪੂ ਜੀ ਨੇ, ਇਹ ਇਹਨਾਂ ਦੇ ਬੇਟਾ ਜੀ ਨੇ। ਤੇ ਹੋ ਗਏ ਸੀ 7 ਸਾਲ ਹੋ ਗਏ ਨੇ, ਇਹਦਾ ਐਕਸੀਡੈਂਟ ਹੋ ਗਿਆ ਸੀਗਾ। ਤੇ ਵਿਚਾਰੇ ਮੰਨ ਲਓ ਇਲਾਜ ਕਰਾਇਆ, ਹੋਰ ਵੀ ਯਾਰ ਮਿੱਤਰਾਂ ਨੇ ਸਾਥ ਦਿੱਤਾ ਤੇ ਲੇਕਿਨ ਚੱਲ ਨਹੀਂ ਸਕੇ ਹੈਗੇ ਦੁਬਾਰੇ ਇਹ। ਤੇ ਕਾਫੀ ਪ੍ਰੋਬਲਮ ਆ ਗਈ ਵਿਚਾਰੇ ਨੂੰ। ਤੇ ਬਾਪੂ ਜੀ ਨੇ ਇਹਨਾਂ ਦੀ ਕਮਾਈ ਦਾ ਕੋਈ ਵੀ ਸਾਧਨ ਨਹੀਂ ਹੈਗਾ। ਜੋ ਵੀ ਭੈਣ ਭਰਾ ਮਦਦ ਕਰਨਾ ਚਾਹੁੰਦਾ ਹੋਵੇ, ਇਹਨਾਂ ਦੀ ਮਦਦ ਕਰ ਸਕਦਾ ਹੈਗਾ। ਤੇ ਆ ਬਾਪੂ ਜੀ ਨਾਲ ਗੱਲ ਕਰਾਉਣੇ ਆਪਾਂ। ਚਲਾਤੀ। ਤੇ ਬਾਪੂ ਜੀ ਦੇ ਕੁੜੀਆਂ ਵੀ ਨੇਗੀਆਂ, ਵਿਆਹੁਣ ਵਾਲੀਆਂ ਨੇਗੀਆਂ, ਲੇਕਿਨ ਕਮਾਈ ਦਾ ਕੋਈ ਵੀ ਸਾਧਨ ਨਹੀਂ ਹੈਗਾ ਇਹਨਾਂ ਕੋਲੇ। ਤੇ ਇਲਾਜ ਕਰਾਇਆ ਬਾਈ ਜੀ ਨੇ, ਅੰਕਲ ਜੀ ਨੇ ਇਲਾਜ ਕਰਾਇਆ, ਲੇਕਿਨ ਚੱਲ ਫਿਰ ਨਹੀਂ ਸਕਦੇ ਹੈਗੇ ਇਹ। ਲੇਕਿਨ ਫਿਰ ਵੀ ਦੇਖ ਸਕਦੇ ਹੋ, ਤੁਹਾਨੂੰ ਘਰ ਦੇ ਹਾਲਾਤ ਦੇਖ ਲਓ ਕਿੱਦਾਂ ਦੇ ਨੇਗੇ। ਹਾਂਜੀ ਬਾਈ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਮਾੜੇ ਹਾਲਾਤ ਨੇ ਘਰ ਦੇ। ਤੇ ਬਾਪੂ ਨੇ ਬਜ਼ੁਰਗ ਨੇਗੇ, ਮਾਤਾ ਜੀ ਬਜ਼ੁਰਗ ਨੇਗੇ, ਕੋਈ ਵੀ ਇਹਨਾਂ ਕੋਲੇ ਕਮਾਈ ਦਾ ਸਾਧਨ ਨਹੀਂ ਹੈਗਾ। ਤੇ ਬਾਈ ਹੈ ਇਹ ਵਿਚਾਰਾ ਮੰਜੇ 'ਤੇ ਪਿਆ ਕਈ ਸਾਲਾਂ ਤੋਂ, ਤੇ ਘਰੇ ਕੁੜੀ ਦਾ ਵਿਆਹ ਰੱਖਿਆ ਹੋਇਆ। ਤਾਂ ਮੰਨ ਲਓ ਇੰਨੇ ਮਾੜੇ ਹਾਲਾਤ ਨੇਗੇ ਵਿਚਾਰਿਆਂ ਦੇ ਘਰੇ, ਅੰਤਾਂ ਦੀ ਗਰੀਬੀ ਆ, ਠੀਕ ਹੈ। ਤੇ ਆਪਣੇ ਸਾਰਿਆਂ ਦਾ ਸਾਥ ਚਾਹੀਦਾ, ਆਪਾਂ ਰਲ ਮਿਲ ਕੇ ਇਹਦਾ ਬਾਈ ਦਾ ਸਾਥ ਦਈਏ, ਠੀਕ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਹੋਰ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿੰਦੇ ਹੈਗੇ, ਲੇਕਿਨ ਇੱਦਾਂ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਕਿਸੇ ਗਰੀਬ ਦਾ ਭਲਾ ਹੋ ਜੇ, ਠੀਕ ਹੈ ਜੀ। ਤੇ ਅਗਲੀ ਵੀਡੀਓ ਦੇ ਵਿੱਚ ਇਹਨਾਂ ਦੇ ਤੁਹਾਨੂੰ ਦੱਸਾਂਗੇ ਵੀ ਕੈ ਤਰੀਕ ਦਾ ਵਿਆਹ ਨਿਕਲੂਗਾ ਕੁੜੀ ਦਾ, ਤੇ ਫਿਰ ਵੀ ਆਪਾਂ ਸਾਰੇ ਰਲ ਕੇ ਇਹਨਾਂ ਦਾ ਸਾਥ ਦੇਵਾਂਗੇ।